ਐਜੂਕੇਸ਼ਨ ਉਹ ਜਿਹੜੀ ਤੁਹਾਡੀ ਜ਼ਿੰਦਗੀ ਜਿਉਣ ਦੇ ਕੰਮ ਆਵੇ। ਫੇਰ ਚੇਤਾ ਰੱਖਿਓ, ਮੈਂ ਕਹਿੰਦਾ ਪੜ੍ਹਨਾ ਚਾਹੀਦਾ। ਅੱਜ ਦੇ ਸਮੇਂ 'ਚ ਅਸੀਂ ਸਮੇਂ ਦੇ ਹਾਣੀ ਤਾਂ ਹੀ ਬਣ ਸਕਦੇ ਜੇ ਸਾਡੇ ਬੱਚੇ ਪੜ੍ਹਨ ਲਿਖਣ। ਪਰ ਜੇ ਮੰਨ ਲਓ ਤੁਹਾਡੇ ਬੱਚੇ ਦੇ ਪਰਸੈਂਟੇਜ ਆਮ ਲੋਕਾਂ ਵਰਗੇ ਨਹੀਂ ਹੈਗੇ, ਜ਼ਰੂਰੀ ਥੋੜ੍ਹਾ ਹੁੰਦਾ ਤੁਹਾਡੇ ਬੱਚੇ 'ਚ ਹੋਰ ਗੁਣ ਬੜੇ ਹੋਣ। ਮੈਂ ਤਾਂ ਕਈ ਵਾਰੀ ਸਟੇਜਾਂ ਤੇ ਕਹਿੰਦਾ ਹੁੰਦਾ, ਹਰ ਇੱਕ ਇਨਸਾਨ ਦੂਜੇ ਨਾਲੋਂ ਅਲੱਗ ਹੈ। ਫਿੰਗਰਪ੍ਰਿੰਟ ਕਿਉਂ ਹੁੰਦੇ ਭਲਾ ਨੇ? ਤੁਹਾਡੇ ਇੰਨੇ ਅੰਗੂਠੇ ਵਿੱਚ ਹੀ ਪੂਰੀ ਦੁਨੀਆ ਨਾਲੋਂ ਤੁਹਾਡਾ ਅੰਗੂਠਾ ਵੱਖਰਾ ਵਾ। ਜੇ ਅੰਗੂਠਿਆਂ ਵਰਗੇ ਅੰਗੂਠੇ ਹੁੰਦੇ, ਫਿਰ ਫਿੰਗਰਪ੍ਰਿੰਟ ਦੀ ਤੇ ਲੋੜ ਹੀ ਨਹੀਂ ਸੀ ਹੈਗੀ। ਤੁਹਾਡੀ ਅੱਖ ਵਰਗੀ ਰੱਬ ਨੇ ਦੂਜੀ ਅੱਖ ਹੀ ਨਹੀਂ ਬਣਾਈ। ਚਲੋ ਅੱਖ ਤੇ ਬਹੁਤ ਮੋਟੀ ਹੈ, ਸਾਡੀ ਬਾਡੀ ਤੇ ਉੱਗਿਆ ਹੋਇਆ ਇੱਕ ਵਾਲ, ਇਹਦੇ ਵਰਗਾ ਦੂਜਾ ਵਾਲ ਹੀ ਹੈ ਨਹੀਂ। ਜੇ ਪਰਮੇਸ਼ਰ ਨੇ ਇੱਕ ਵਰਗੀ ਚੀਜ਼ ਦੂਜੀ ਬਣਾਈ ਨਹੀਂ, ਜੇ ਬੱਚਾ ਹੀ ਕਹਿ ਦੇਵੇ ਕਿ ਹੱਥ ਵਰਗਾ ਹੱਥ ਨਹੀਂ ਹੈਗਾ, ਉਂਗਲ ਵਰਗੀ ਉਂਗਲ ਹੈ ਨਹੀਂ, ਤੁਸੀਂ ਮੇਰੀ ਮਾਸੀ ਦੇ ਮੁੰਡੇ ਨਾਲ ਕੰਪੈਰੀਜ਼ਨ ਕਿਉਂ ਕਰਦੇ? ਮੇਰੀ ਭੂਆ ਦੇ ਮੁੰਡੇ ਨਾਲ ਮੇਰੀ ਤੁਲਨਾ ਕਿਉਂ ਕੀਤੀ ਤੁਸੀਂ? ਪਰ ਸਾਡੇ ਕੋਲ ਇਹਨਾਂ ਗੱਲਾਂ ਦਾ ਜਵਾਬ ਨਹੀਂ ਹੁੰਦਾ। ਅਸੀਂ ਤੇ ਵੱਡੀ ਗੱਲ ਹੈ, ਦਬਕਾ ਮਾਰ ਕੇ ਬੱਚੇ ਨੂੰ ਚੁੱਪ ਕਰਾ ਦਿੰਦੇ, ਮੈਂ ਵੱਡਾ ਕਿ ਤੂੰ ਵੱਡਾ। ਇਹ ਤੇ ਆਖਰੀ ਹਥਿਆਰ ਸਾਡੇ ਕੋਲ, ਉਦੋਂ ਚੁੱਪ ਕਰਾ ਦਿੰਦੇ। ਬੱਚਾ ਫਿਰ ਕਹਿ ਦਿੰਦਾ, ਕਹਿੰਦਾ ਵੀ ਵੱਡੇ ਤੁਸੀਂ ਜੇ, ਪਰ ਉਹਨੇ ਲੈਣਾ ਹੁੰਦਾ ਨਾ ਘਰ ਘੁਰ ਸਾਡੇ ਕੋਲੋਂ, ਇਸ ਕਰਕੇ ਚੁੱਪ ਕਰਕੇ ਬੋਲਦਾ ਨਹੀਂ ਹੈਗਾ। ਪਰ ਅੰਦਰ ਤੇ ਆਂਹਦਾ ਨਾ ਵੀ ਹੈਗੇ ਵੱਡੇ, ਪਰ ਤੁਹਾਨੂੰ ਸਮਝ ਸਮਝ ਕੱਖ ਨਹੀਂ ਹੈਗੀ।